ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਗਿਆਨੀ ਬੂਟਾ ਸਿੰਘ ਅਕਾਲੀਆਂ ਦਾ ਤੇ ਕਾਂਗਰਸੀਆਂ ਦਾ ਅਸਲ ਚਿਹਰਾ ਸਾਹਮਣੇ ਲੈ ਕੇ ਆਏ ਹੈ। ਵੱਡੇ ਵੱਡੇ ਖੁਲਾਸੇ ਕਰ ਰਹੇ ਹੈ ਕਿ ਕਿਸ ਤਰ੍ਹਾਂ ਜਦੋਂ Cm bagwantman ਦੀ ਬਿਮਾਰੀ ਦਾ ਪਤਾ ਚੱਲਿਆ ਤੇ ਅਕਾਲੀਆਂ ਤੇ ਕਾਂਗਰਸੀਆਂ ਨੇ ਕਿੱਡੀ ਹੋਚੀ ਹਰਕਤ ਕੀਤੀ ਹੈ, ਕਿਸ ਤਰ੍ਹਾਂ ਦੀਆਂ ਅਰਦਾਸਾਂ ਕੀਤੀਆਂ ਵਾ। ਵੀਰੋ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ, ਤੇ ਚੱਲ ਕੇ ਵੀਡੀਓ ਦੇਖਦੇ, ਇਸ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸਿਹਤ ਵਿਗੜ ਗਈ ਸੀ, ਪ੍ਰੋਬਲਮ ਪੈਂਦੀ ਰਹਿੰਦੀ ਹੈ, ਕੋਈ ਵੱਡੀ ਗੱਲ ਨਹੀਂ, ਸਰੀਰ ਤਾਂ ਸਰੀਰ ਹੀ ਹੁੰਦਾ, ਪਰ ਜਿਹੜੇ ਵਿਰੋਧੀ ਨੇ ਉਹਨਾਂ ਨੇ ਕਸਰ ਕੋਈ ਨਹੀਂ ਛੱਡੀ ਤੰਜ ਕੱਸਣ ਦੀ। ਦੇਖੋ ਜੀ, ਭਗਵੰਤ ਮਾਨ ਹਸਪੀਟਲ ਗਿਆ, ਐਡਮਿਟ ਹੋ ਗਿਆ, ਫਿਰ ਛੁੱਟੀ ਮਿਲ ਗਈ, ਫਿਰ ਦੂਜੇ ਹਸਪੀਟਲ ਜਾਣਾ ਪਿਆ, ਉੱਥੇ ਤੁਰ ਕੇ ਜਾ ਰਿਹਾ ਹੈ। ਜਾਣੀ ਕਿ ਇਹਨਾਂ ਹਰਾਮਖੋਰਾਂ ਨੇ ਅਰਦਾਸਾਂ ਵੀ ਕਰਨ ਦੀ ਕੋਸ਼ਿਸ਼ ਕੀਤੀ ਵੀ ਜੇ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰ ਜੇ, ਮਤਲਬ ਕਿ ਉਹ ਗੱਲ ਮੈਂ ਕਹਿਣੀ ਨਹੀਂ ਚਾਹੁੰਦਾ। ਜਾਣੀ ਕਿ ਅਸੀਂ ਇੰਨੇ ਕੁ ਕਹਿ ਲਈਏ ਗਿਰੇ ਹੋਏ ਲੋਕ ਹਾਂ, ਰਾਜਨੀਤੀ ਦਾ ਮਿਆਰ ਇੰਨਾ ਕੁ ਗਿਰ ਗਿਆ, ਮਤਲਬ ਅਸੀਂ ਕਦੇ ਸੋਚ ਹੀ ਨਹੀਂ ਸਕਦੇ ਵੀ ਇਹ ਬੰਦੇ ਇੱਦਾਂ ਵੀ ਕਹਿ ਸਕਦੇ ਆ ਕਿ Punjab ਦਾ ਰਾਜਾ ਮਰ ਜੇ, ਫਲਾਨਾ ਮਰ ਜੇ। ਇਹ ਗੱਲਾਂ ਕੋਈ ਆਮ ਬੰਦੇ ਨੇ ਨਹੀਂ, ਬਾਦਲਾਂ ਦੇ ਜਥੇਦਾਰਾਂ ਤੱਕ ਵੀ ਕਹਿਤੀਆਂ। ਰਘਬੀਰ ਵਰਗਿਆਂ ਨੇ ਮੀਡੀਆ ਸਾਹਮਣੇ ਕਹੀ ਜਾਂਦਾ, ਕਹਿੰਦਾ ਤੁਸੀਂ ਚਲਾਇਓ ਜੇ ਜੋ ਮੈਂ ਕਹਿਣਾ। ਤੇ ਹਰਾਮਖੋਰਾਂ ਨੇ ਕਦੇ ਇਹ ਗੱਲਾਂ ਬਾਦਲਾਂ ਵਾਸਤੇ ਨਹੀਂ ਕਹੀਆਂ। ਇੱਕ ਬੇਨਤੀ ਜ਼ਰੂਰ ਸੁਣਿਓ, ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਤੇ ਵਿਸ਼ਵਾਸ ਕਰਕੇ ਲੋਕਾਂ ਨੇ ਬਣਾਈ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। 27 ਦੇ ਵਿੱਚ ਵੀ, ਜਾਣੀ ਕਿ 2027 ਦੇ ਵਿੱਚ ਵੀ ਰਿਪੀਟ ਹੋਵੇਗੀ, ਕੋਈ ਸ਼ੱਕ ਨਹੀਂ, ਹੋਣੀ ਚਾਹੀਦੀ ਹੈ। ਜਿਹੜੀ ਮੈਂ ਅੱਜ ਗੱਲ ਕਰਨੀ ਇਹਨੂੰ ਥੋੜ੍ਹਾ ਧਿਆਨ ਦੇ ਨਾਲ ਸੁਣਿਓ। ਜੇ ਕੋਈ ਚਾਹਵੇ ਨਾ ਕਿ ਅਸੀਂ ਖੋਤਿਆਂ ਨੂੰ ਇਸ਼ਨਾਨ ਕਰਾ ਕੇ ਉਹਨਾਂ ਨੂੰ ਗਊਆਂ ਬਣਾ ਦਿਆਂਗੇ, ਇਹ ਕਦੇ ਹੋ ਨਹੀਂ ਸਕਦਾ। ਅਕਾਲੀ ਤੇ ਕਾਂਗਰਸੀ, ਇਹ ਸ਼ਬਦ ਉਹਨਾਂ ਲਈ ਵਰਤ ਰਿਹਾ ਮੈਂ, ਕੌੜੇ ਨੇ, ਹਾਜ਼ਮ ਨਹੀਂ ਹੋਣੇ। Punjab ਦੇ ਯੂਥ ਨੂੰ ਬੇਨਤੀ ਹੈ, ਅਸੀਂ ਗਲੀਆਂ ਨਾਲੀਆਂ ਤੱਕ ਸੀਮਤ ਨਾ ਰਹੀਏ। ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਰੋਸ ਕਰਦੀਆਂ ਨੇ ਕਿ ਸਾਨੂੰ 1000 ਰੁਪਈਆ ਅਕਾਊਂਟ ਵਿੱਚ ਨਹੀਂ ਪਾਇਆ, ਜਦੋਂ ਇਹ ਬੇਵਸੀ 2022 ਦੇ ਵਿੱਚ ਜਿੱਦਾਂ ਤੁਸੀਂ ਬੋਲੀ ਗਏ ਉੱਦਾਂ ਸਰਕਾਰ ਬਣਾਉਣ ਵਾਲੇ ਵੀ ਤੁਹਾਡੇ ਪਿੱਛੇ ਤੁਹਾਡੇ ਨਾਲ ਸਹਿਮਤ ਹੁੰਦੇ ਗਏ। ਪਰ ਇਹ ਅਸੀਂ ਸੋਚਣਾ ਵੀ ਕੇਵਲ ਸਾਨੂੰ ਬੱਸਾਂ ਦਾ ਕਿਰਾਇਆ ਫਰੀ ਹੋਵੇ ਅਸੀਂ ਖੁਸ਼ ਹਾਂ, ਸਾਡੇ ਅਕਾਊਂਟ ਵਿੱਚ 1000 ਰੁਪਈਆ ਪੈ ਜੇ, ਅਸੀਂ ਖੁਸ਼ ਹਾਂ। ਇਦੋਂ ਵੱਡੇ ਵੱਡੇ ਕੰਮ ਨੇ ਜਿਹੜੇ ਹੋਣੇ ਚਾਹੀਦੇ। ਸਭ ਤੋਂ ਵੱਡਾ ਨਸ਼ਿਆਂ ਦਾ ਕੋਹੜ ਹੈ। ਜਦੋਂ ਤੁਸੀਂ ਪੰਜ ਦਰਿਆਵਾਂ ਦੀ ਜਾਂ Punjab ਸ਼ਬਦ ਵਰਤਦੇ ਹੋ, ਉਦੋਂ ਛੇਵਾਂ ਦਰਿਆ ਜਿਹੜਾ ਇੱਥੇ ਨਸ਼ਿਆਂ ਦਾ ਵਗਿਆ, ਤੇ ਉਹ ਕਿਹਦੀ ਦੇਣ ਹੈ ਇਹ ਤੁਹਾਨੂੰ ਸਭ ਨੂੰ ਪਤਾ ਹੈ, ਅਕਾਲੀ ਤੇ ਕਾਂਗਰਸੀਆਂ ਦੀ। ਦੂਜੀ ਗੱਲ ਕਰਪਸ਼ਨ। ਅੱਜ Punjab ਦਾ ਆਮ ਬੰਦਾ ਇੱਕ ਅਫਸਰ ਦੇ ਅੱਖ ਵਿੱਚ ਆ ਕੇ ਅੱਖ ਪਾ ਕੇ ਗੱਲ ਕਰ ਸਕਦਾ, ਭਾਵੇਂ ਡੀਸੀ ਰੈਂਕ ਦਾ ਬੰਦਾ ਹੋਵੇ, ਭਾਵੇਂ ਐਸਐਸਪੀ ਰੈਂਕ ਦਾ ਬੰਦਾ ਹੋਵੇ। ਇਹ ਤੋਂ ਪਹਿਲਾਂ ਕਦੇ ਹੁੰਦਾ ਸੀ? ਕਦੇ ਨਹੀਂ ਹੋਇਆ। ਇਹ ਕੋਈ ਚਾਪਲੂਸੀ ਨਹੀਂ ਕਰ ਰਿਹਾ ਮੈਂ। ਜਿਹੜੇ ਲੋਕ ਭਗਵੰਤ ਮਾਨ ਨੂੰ ਖਤਮ ਕਰਨਾ ਚਾਹੁੰਦੇ ਆ, ਇਹ ਪਤਾ ਕੌਣ ਨੇ? ਭੁੱਖੇ ਬਘਿਆੜ ਨੇ। ਜਿਹੜੇ ਬਘਿਆੜ ਜੰਗਲਾਂ ਵਿੱਚ ਰਹਿੰਦੇ ਨੇ ਨਾ, ਕਈ ਦਿਨ ਉਹਨਾਂ ਨੂੰ ਕੋਈ ਸ਼ਿਕਾਰ ਨਾ ਮਿਲੇ ਖਾਣ ਨੂੰ, ਤੇ ਜਦੋਂ ਮਿਲ ਜੇ ਫਿਰ ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰਦੇ ਨੇ। ਇਹ ਅਕਾਲੀ ਤੇ ਕਾਂਗਰਸੀ ਉਹ ਨੇ। ਇਹ ਭੁਲੇਖੇ ਵਿੱਚ ਨਾ ਰਹਿਓ ਕਿ ਨੋਟਾਂ ਦੀਆਂ ਵੱਡੀਆਂ ਵੱਡੀਆਂ ਕੀ ਕਹਿੰਦੇ ਆ ਉਹਨੂੰ ਕਾਪੀਆਂ, ਗੱਡੀਆਂ ਵੰਡੀ ਜਾਂਦੇ ਆ। ਇਹ ਪੈਸਾ ਨਾ ਅਕਾਲੀਆਂ ਦਾ ਨਾ ਕਾਂਗਰਸੀਆਂ ਦਾ, ਇਹ ਲੋਕਾਂ ਦਾ ਪੈਸਾ ਹੈ। ਔਰ ਸੁਖਬੀਰ ਬਾਦਲ ਦਾ ਨੰਗਾ ਚਿੱਟਾ ਹੋ ਗਿਆ, ਉਹ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਸਭ ਕੁਛ ਆ ਰਿਹਾ। ਤੇ ਜਿਹੜੇ ਹੜ੍ਹ ਪੀੜਤ ਲੋਕ, ਇਹਨਾਂ ਨੂੰ ਬੇਨਤੀ ਹੈ, ਤੁਹਾਡੇ ਜਰੀਏ ਇਹ ਕਹਿ ਲਈਏ ਮੌਜੂਦਾ ਸਰਕਾਰ ਨੂੰ ਡੈਮੇਜ ਕਰਨ ਵਾਸਤੇ ਲੱਗੇ ਹੋਏ ਨੇ। ਜਦੋਂ ਹੜ੍ਹ ਪੀੜਤਾਂ ਵਿੱਚ ਜਾਂਦੇ ਨੇ, ਇਹਨਾਂ ਦੇ ਦੋ ਚਾਰ ਬੰਦੇ ਆਪਣੇ ਹੁੰਦੇ ਆ, ਉਹ ਤੋਂ ਕਹਾਇਆ ਜਾਂਦਾ, ਭਗਵੰਤ ਮਾਨ ਨੇ ਤਾਂ ਕੱਖ ਨਹੀਂ ਕੀਤਾ। ਜਿਹੜੇ ਕਹਾ ਰਹੇ ਨੇ ਅਕਾਲੀ ਕਾਂਗਰਸੀ, ਇਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਕੀਤਾ? 74 ਸਾਲ ਰਾਜ ਕੀਤਾ ਨੇ, 74 ਸਾਲ। ਜਿਹੜਾ ਸੁਖਬੀਰ ਬਾਦਲ ਅੱਜ ਕਹਿੰਦਾ ਕਿ ਕੰਕਰੀਟ ਦੇ ਅਸੀਂ ਬੰਨ੍ਹ ਮਾਰ ਦਿਆਂਗੇ, ਅਸੀਂ ਪਟੜੀਆਂ ਬਣਾ ਦਿਆਂਗੇ, ਅਸੀਂ ਜਿਹੜਾ ਦਰਿਆ ਦਾ ਪਾਣੀ ਉਹਨੂੰ ਕੰਟਰੋਲ ਕਰ ਲਾਂਗੇ। ਨਾਲ ਕੀ ਕਹਿੰਦਾ? ਜਦੋਂ ਸਾਡੀ ਸਰਕਾਰ ਬਣੂ। ਮਤਲਬ ਪਹਿਲਾਂ ਸਰਕਾਰ ਬਣਾਓ ਇਹਨਾਂ ਦੀ, ਫੇਰ ਕਰਨਗੇ। ਇਹਦਾ ਮਤਲਬ ਤੁਹਾਡੀ ਸਰਕਾਰ ਪਹਿਲਾਂ ਬਣੀ ਨਹੀਂ, ਅਕਾਲੀਆਂ ਦੀ ਬਣੀ ਹੈ, ਕਾਂਗਰਸ ਦੀ ਬਣੀ ਹੈ। ਜਾਂ ਤੁਹਾਨੂੰ ਚੇਤੇ ਨਹੀਂ, ਜਾਂ ਸੁਪਨੇ ਵਿੱਚੋਂ, ਜਾਂ ਥੋੜ੍ਹਾ ਬਹੁਤਾ ਕਾਲਾ ਮਾਲ ਜ਼ਿਆਦਾ ਖਾ ਲੈਂਦੇ ਹੋ ਵੀ ਪਿਛਲੀਆਂ ਗੱਲਾਂ ਭੁੱਲ ਜਾਂਦੇ ਹੋ। ਨਹੀਂ ਨਹੀਂ ਨਹੀਂ, ਤੁਹਾਡੇ ਚੇਤੇ ਕਰਾਵਾਂਗੇ ਸਾਰਾ ਕੁਛ, ਸਾਰਾ ਕੁਝ ਚੇਤੇ ਕਰਾਵਾਂਗੇ। ਤੁਹਾਡੇ ਜਿਹੜੇ ਗੱਪ ਮਾਰੇ ਹੋਏ ਸੀ ਨਾ ਵੀ ਟਰੱਕਾਂ ਦੇ ਟਰੱਕ ਰੁਪਈਆਂ ਦੇ ਭੇਜਾਂਗੇ, ਟਰਾਲੀ ਭਰ ਕੇ ਭੇਜਾਂਗੇ, ਲਾ ਲਿਓ 2-4 ਕਰੋੜ, ਉਹ ਵੀ ਸਾਰਾ ਕੁਝ ਚੇਤੇ ਕਰਾਵਾਂਗੇ।
ਇਹ ਲੋਕ ਵੀ ਸਮਝਣ, ਜਿਹੜੇ Punjab ਦੇ ਵਾਸੀ ਲੋਕ ਹੈ ਨਾ, ਖਾਸ ਕਰਕੇ ਜਿਹੜੇ ਪੜ੍ਹੇ ਲਿਖੇ ਸਾਡੇ ਨੌਜਵਾਨ ਯੂਥ ਹੈ, ਉਹਨੂੰ ਬੇਨਤੀ ਹੈ ਵੀ ਇਹਨਾਂ ਲੀਡਰਾਂ ਤੇ ਭੁੱਲ ਕੇ ਵੀ ਵਿਸ਼ਵਾਸ ਨਾ ਕਰ ਬੈਠਿਓ। ਇਹ ਭੁੱਖੇ ਬਘਿਆੜ ਨੇ, ਹੁਣ ਸ਼ਿਕਾਰ ਦੀ ਤਾਂਘ ਵਿੱਚ ਬੈਠੇ ਨੇ। ਜਦੋਂ ਇਹਨਾਂ ਦੀ ਕਹਿ ਲਈਏ ਰਡਾਰ ਦੇ ਵਿੱਚ ਸ਼ਿਕਾਰ ਆ ਗਿਆ ਨਾ, ਤੁਸੀਂ ਦੇਖਿਆ ਜੰਗਲ ਦੇ ਵਿੱਚ ਜਿੱਥੇ ਸ਼ੇਰ ਫਿਰਦੇ ਹੁੰਦੇ ਆ ਜਾਂ ਜੰਗਲੀ ਜਾਨਵਰ ਫਿਰਦੇ ਆ, ਉਹ ਜਾਨਵਰ ਨੂੰ ਖਾ ਕੇ ਨਾ ਥੋੜ੍ਹੀਆਂ ਬਹੁਤੀਆਂ ਹੱਡੀਆਂ ਹੁੱਡੀਆਂ ਛੱਡ ਦਿੰਦੇ ਆ। ਇਹਨਾਂ ਨੇ ਉਹ ਵੀ ਨਹੀਂ ਛੱਡਣੀਆਂ। ਹੁਣ ਜਿਹੜੇ ਕਹਿੰਦੇ ਆ ਨਾ, ਆਹ ਚੱਕੋ 4 ਲੱਖ, ਆਹ ਚੱਕੋ 2 ਲੱਖ, ਆਹ ਡੀਜ਼ਲ ਲੈ ਲਓ, ਇਹ ਸਾਰਾ ਕੁਝ ਤੁਹਾਡਾ ਹੀ ਲੁੱਟਿਆ ਹੋਇਆ। ਹੁਣ ਤੁਹਾਨੂੰ ਲੱਖਾਂ ਦਿੰਦੇ ਨੇ ਨਾ, ਤੁਹਾਡੇ ਟੈਕਸ ਦਾ ਕਰੋੜਾਂ ਰੁਪਈਆ ਇਹ ਘਪਲੇ ਦੇ ਨਾਲ ਆਪਣੇ ਘਰ ਭਰਨਗੇ। ਬਸ ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਮੀਡੀਆ ਨੇ ਵੱਡੀਆਂ ਵੱਡੀਆਂ ਸੁਰਖੀਆਂ ਬਣਾਈਆਂ, ਆਹ ਦੇਖੋ ਜੀ ਭਗਵੰਤ ਮਾਨ ਦਾਖਲ ਹੋ ਗਏ, ਆਹ ਦੇਖੋ ਜੀ ਬਾਹਰ ਆ ਗਏ, ਆਹ ਸਿਕਿਉਰਿਟੀ ਅਰੋੜੇ ਤੇ ਲਾਤੀ, ਆਹ ਸੰਧਵਾਂ ਦੇ ਘਰ ਤੇ ਲਾਤੀ, ਮੁੱਖ ਮੰਤਰੀ ਬਦਲਣ ਦੀਆਂ ਗੱਲਾਂ ਵੀ ਕਰੀ ਗਏ। ਇਹ ਇੰਨਾ ਸੌਖਾ ਨਹੀਂ। ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਉਹਨਾਂ ਨੂੰ ਵੀ ਪਤਾ ਹੈ ਵੀ ਜੇ ਭਗਵੰਤ ਮਾਨ ਨੂੰ ਪਾਸੇ ਕਰ ਦਈਏ ਪਿੱਛੇ ਹੈ ਕੀ, ਇਹ ਸਭ ਨੂੰ ਪਤਾ ਹੈ। ਮੈਂ Punjab ਦੇ ਲੋਕਾਂ ਨੂੰ ਇੱਕ ਬੇਨਤੀ ਕਰ ਰਹੀ ਹਾਂ, ਇਹ ਵੀਡੀਓ ਸੁਣ ਕੇ ਇਹ ਤਾਂ ਤੁਸੀਂ ਕਹਿਣਾ ਹੀ ਹੁੰਦਾ ਵੀ ਚਾਪਲੂਸ ਹੈ ਬੂਟਾ ਸਿੰਘ, ਹੁਣ ਟਿਕਟ ਭਾਲਦਾ, ਬੜਾ ਕੁਛ ਕਹਿਣਾ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਅਸੀਂ Punjab ਦੀ ਗੱਲ ਕਰਨੀ ਹੈ, Punjab ਦੀ ਗੱਲ ਕਰਦੇ ਰਵਾਂਗੇ। ਜਿਹੜੇ ਅਕਾਲੀਆਂ ਤੇ ਕਾਂਗਰਸੀਆਂ ਨੇ ਕਾਲੇ ਕਾਰਨਾਮੇ ਕੀਤੇ ਨੇ, ਮੇਰਾ ਖੋਤੇ ਤੋਂ ਗਊਆਂ ਬਣਾਉਣ ਦਾ ਮਤਲਬ ਕੀ ਹੈ ਵੀ ਇਹਨਾਂ ਨੂੰ ਕਲੀਨ ਚਿੱਟ ਨਹੀਂ ਦਿੱਤੀ ਜਾ ਸਕਦੀ। ਜਿੱਥੇ ਮਰਜ਼ੀ ਇਸ਼ਨਾਨ ਕਰ ਲੈਣ, ਤੀਰਥਾਂ ਤੇ ਘੁੰਮ ਲੈਣ, ਦਾਨ ਪੁੰਨ ਕਰ ਲੈਣ, ਚੰਦ ਦੇ ਮੱਥੇ ਤੇ ਜਾਂ ਚੰਦ ਤੇ ਕਹਿੰਦੇ ਦਾਗ ਲੱਗਾ ਹੋਇਆ, ਕਹਿੰਦੇ ਨਾ ਕਹਾਵਤਾਂ ਹੀ ਨੇ, ਤੇ ਉਹ ਦਾਗ ਇਹਨਾਂ ਅਕਾਲੀਆਂ ਦੇ ਕਾਂਗਰਸੀਆਂ ਦੇ ਮੱਥੇ ਤੇ ਲੱਗਾ ਹੋਇਆ, ਉਹ ਛੇਤੀ ਕਿਤੇ ਲਹਿੰਦਾ ਨਹੀਂ। ਤੇ ਹੁਣ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਮੌਕਾ ਮਿਲਿਆ ਹੋਇਆ। ਇਹ ਹੜ੍ਹ ਪੀੜਤਾਂ ਦੀ ਗੱਲ ਬਾਅਦ ਵਿੱਚ ਕਰਨਗੇ, ਪਹਿਲਾਂ ਪੁੱਛਣਗੇ ਭਗਵੰਤ ਮਾਨ ਆਇਆ ਸੀ ਇੱਥੇ, Punjab ਸਰਕਾਰ ਦਾ ਕੋਈ ਐਮਐਲਏ ਆਇਆ ਸੀ ਇੱਥੇ? ਵੀ ਉਦੋਂ ਪਹਿਲਾਂ ਤੁਸੀਂ 74 75 ਸਾਲ ਰਾਜ ਕੀਤਾ ਹੈ, ਜੇ ਤੁਸੀਂ ਆ ਗਏ ਤੁਹਾਡੇ ਕੀ ਫਾਹਾ ਪੈ ਗਿਆ ਗਲ ਵਿੱਚ ਜਾਂ ਜਾਨ ਨਿਕਲਦੀ ਹੈ? Punjab ਦੇ ਲੋਕੋ ਧਿਆਨ ਦੇ ਨਾਲ ਸੁਣਿਓ, ਮੈਂ ਅੱਜ ਹੀ ਦੱਸ ਦਿੰਦਾ ਤੁਹਾਨੂੰ, ਆ ਜਿੰਨੇ ਕੁ ਵਿਰੋਧ ਕਰਨ ਵਾਲੇ ਨੇ ਜਾਂ AI ਨਾਲ ਵੀਡੀਓ ਵਗੈਰਾ ਬਣਾ ਕੇ ਪਾਉਂਦੇ ਆ, ਜਲੂਸ ਜਿਹਾ ਕੱਢਦੇ ਨੇ। ਇਹ ਕੌਣ ਨੇ? ਅਕਾਲੀ ਅਕਲੋਂ ਖਾਲੀ ਜਾਂ ਖੂਨੀ ਪੰਜੇ ਵਾਲੇ ਕਾਂਗਰਸੀ। ਹੋਰ ਇਹਨਾਂ ਦਾ ਤੀਜਾ ਕੋਈ ਨਹੀਂ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵੈ ਕਿ ਕੱਲ੍ਹ ਇੱਕ ਖਬਰ ਆਈ ਸੀ ਕਿ Cm bagwantman ਦੀ ਤਬੀਅਤ ਖਰਾਬ ਹੋ ਗਈ ਹੈ। ਡਾਕਟਰਾਂ ਨੇ ਸੀਰੀਅਸ, ਉਹਨਾਂ ਨੇ ਕਿਹਾ ਕਿ ਸੀਰੀਅਸ ਤਬੀਅਤ ਹੈ, ਹਸਪਤਾਲ ਗਏ, ਉੱਥੇ ਉਹਨਾਂ ਨੇ ਚੈੱਕਅਪ ਕਰਾਇਆ, ਐਡਮਿਟ ਕਰ ਲਿਆ। ਤੇ ਇਹ ਜਦੋਂ ਖਬਰ ਬਾਹਰ ਨਿਕਲੀ ਤੇ ਅਕਾਲੀ ਤੇ ਕਾਂਗਰਸੀ, ਜਿਸ ਤਰ੍ਹਾਂ ਕਿ ਵੀਰੋ ਤੁਹਾਨੂੰ ਪਤਾ ਵੈ ਕਿ ਸੁਖਬੀਰ ਬਾਦਲ, ਫਿਰ ਉਹਨਾਂ ਦੀ ਬੇਗਮ, ਉਸ ਤੋਂ ਇਲਾਵਾ ਜਿਹੜੇ ਔਰ ਹੈਗਾ ਸੀ ਰਾਜਾ ਵੜਿੰਗ, ਰਾਜਾ ਵੜਿੰਗ ਨੇ ਵੀ ਬਿਆਨ ਦਿੱਤਾ ਇਸ ਨੂੰ ਲੈ ਕੇ, ਤੇ ਉਹ ਤੇ ਇੱਕ ਤਰ੍ਹਾਂ ਦਾ ਸ਼ੁਕਰ ਕਰ ਰਹੇ ਸੀ। ਜਿਸ ਤਰ੍ਹਾਂ ਕਿ ਤੁਸੀਂ ਗਿਆਨੀ ਬੂਟਾ ਸਿੰਘ ਦਾ ਦੇਖਿਆ ਕਿ ਉਹਨਾਂ ਨੇ ਬੜੇ ਸਖਤ ਉਹਨਾਂ ਵਾਸਤੇ ਸ਼ਬਦ ਇਸਤੇਮਾਲ ਕੀਤੇ ਹੈ ਕਿ ਇਹੋ ਜਿਹੇ ਲੋਕਾਂ ਤੇ ਲਾਹਨਤ ਜਿਹੜਾ ਕਿਸੇ ਦੇ ਵਾਸਤੇ ਕਿ ਚਾਹੁੰਦੇ ਆ, ਬੁਰਾ ਚਾਹੁੰਦੇ ਆ। ਵੀਰੋ ਬਿਲਕੁਲ, ਚਾਹੇ ਸੱਜਣ ਹੈ, ਚਾਹੇ ਦੋਸਤ ਹੈ, ਕੋਈ ਵੀ ਹੈ, ਕਿਸੇ ਦਾ ਕਿਸੇ ਨੂੰ ਤਕਲੀਫ ਪਹੁੰਚੇ, ਕੋਈ ਬਿਮਾਰ ਹੋਵੇ, ਕਿਸੇ ਨੂੰ ਨੁਕਸਾਨ ਹੋਵੇ ਤੇ ਉਹ ਤੇ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਕਹਿੰਦੇ ਆ ਨਾ ਕਿ ਇੱਕ ਦਿਨ ਸੱਜਣਾ ਵੀ ਮਰ ਜਾਣਾ। ਵੀਰੋ, ਬਹੁਤ ਮਾੜੀ ਗੱਲ ਹੈ। ਮੈਂ ਬਿਲਕੁਲ ਗਿਆਨੀ ਬੂਟਾ ਸਿੰਘ ਨੂੰ ਇਸ ਚੀਜ਼ ਦਾ ਕ੍ਰੈਡਿਟ ਦਿੰਦਾ ਮੈਂ ਕਿ ਉਹ ਸਹੀ ਗੱਲ ਕਰ ਰਹੇ ਆ, ਬਹੁਤ ਵਧੀਆ ਗੱਲ ਕਰ ਰਹੇ ਆ ਕਿ Cm bagwantman ਜਿਹੜੇ ਕਿ ਹੜ੍ਹ ਦੇ ਨਾਲ ਪੀੜਤ ਲੋਕਾਂ ਦਾ ਮਦਦ ਕਰ ਰਹੇ ਆ, ਕਿੰਨੀ ਐਫਰਟ ਕਰ ਰਹੇ ਆ, ਦਿਨ ਰਾਤ ਇੱਕ ਕਰ ਰਹੇ ਆ, ਤੇ ਫਿਰ ਵੀ ਲੋਕ ਉਹਨਾਂ ਦੀ ਬਾਰੇ ਕਿੱਡੀ ਨੈਗੇਟਿਵ ਰਾਏ ਰੱਖਦੇ ਆ, ਕਿਸ ਤਰ੍ਹਾਂ ਦੀਆਂ ਅਰਦਾਸਾਂ ਕਰਦੇ ਆ। ਤੇ ਕਿਸੇ ਦੀ ਵੀ ਬਾਰੇ ਗਲਤ ਅਰਦਾਸ ਕਰਨਾ, ਗਲਤ ਸੋਚਣਾ ਵੀਰੋ ਬਹੁਤ ਮਾੜੀ ਗੱਲ ਹੈ। ਤੇ ਸਭ ਤੋਂ ਪਹਿਲੇ ਕ੍ਰੈਡਿਟ ਮੈਂ ਦਿੰਦਾ ਗਿਆਨੀ ਬੂਟਾ ਸਿੰਘ ਨੂੰ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਬਾਕੀ ਵੀਰੋ, ਤੁਹਾਨੂੰ ਕੀ ਲੱਗਦਾ ਵੈ, ਗਿਆਨੀ ਬੂਟਾ ਸਿੰਘ ਨੇ ਠੀਕ ਕੀਤਾ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।